ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਮੈਂ ਇੱਥੇ ਇਸ ਟਾਈਮ ਖੜਾ ਬਠਿੰਡਾ ਦੇ ਫੌਜੀ ਚੌਂਕ, ਸ਼ਹੀਦ ਨੰਦ ਸਿੰਘ ਚੌਂਕ ਦੇ ਵਿੱਚ, ਜਿੱਥੇ ਕੀ ਆ ਅੱਜ ਇੱਕ ਟਰਾਲਾ ਜੋ ਕੀ ਹੈ ਇੱਥੋਂ ਹਿੱਟ ਕਰਦਾ ਹੋਇਆ ਇੱਥੋਂ ਹਿੱਟ ਕਰਦਾ ਹੋਇਆ ਇੱਥੇ ਜਦੋਂ ਆਇਆ, ਉਸ ਤੋਂ ਬਾਅਦ ਇਹਨੇ ਮੋਬਾਈਲ ਪਿਕਟ ਜੋ ਕਿ ਇੱਥੇ ਕਾਫੀ ਦੂਰ ਤੇ ਪਈ ਸੀ, ਉਹਨੂੰ ਹਿੱਟ ਕਰਕੇ ਇੱਥੋਂ ਤੱਕ ਪਹੁੰਚਿਆ ਔਰ ਸ਼ਹੀਦ ਨੰਦ ਸਿੰਘ ਚੌਂਕ ਦੇ ਵਿੱਚ ਉੱਤੇ ਚੜਾ ਦਿੱਤਾ ਗਿਆ। ਇੱਥੋਂ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਮੌਕੇ ਦੀਆਂ ਵੀ ਕਿਸ ਤਰ੍ਹਾਂ ਹੋਇਆ, ਕਿਸ ਤਰ੍ਹਾਂ ਨਹੀਂ ਹੋਇਆ। ਦੇਖੋ ਕਿੰਨੀ ਦੂਰ ਤੇ ਮੋਬਾਈਲ ਪਿਕਟ ਪਈ ਸੀ, ਪੁਲਿਸ ਪ੍ਰਸ਼ਾਸਨ ਵੱਲੋਂ ਲਗਾਈ ਗਈ ਸੀ, ਜੋ ਕਿ ਆ ਹੁਣ ਇੰਨੀ ਦੂਰ ਤੱਕ ਘੜੀਸ ਕੇ ਲੈ ਕੇ ਆਂਦੀ ਗਈ ਹੈ ਔਰ ਇੱਥੇ ਹਿੱਟ ਕਰਕੇ ਆ ਇੱਥੇ ਪਹੁੰਚ ਚੁੱਕਿਆ। ਇੱਥੇ ਤੇ ਜਿਹੜਾ ਕਿ ਨੁਕਸਾਨ ਹੋਇਆ ਹੈ, ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਦਿਖਾ ਰਿਹਾ ਮੌਕੇ ਦੀਆਂ। ਤੁਹਾਨੂੰ ਇੱਥੋਂ ਦੀਆਂ ਜਿਹੜੀ ਤਸਵੀਰਾਂ ਦਿਖਾ ਰਿਹਾ, ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚ ਚੁੱਕਿਆ ਹੈ। ਆਹ ਦੇਖੋ, ਇੱਥੇ ਹਿੱਟ ਕੀਤਾ ਗਿਆ ਹੈ ਔਰ ਟਰਾਲਾ ਉੱਪਰ ਤੱਕ ਚੜ ਚੁੱਕਿਆ ਹੈ।
ਇਸ ਐਕਸੀਡੈਂਟ ਦੇ ਵਿੱਚ ਡਰਾਈਵਰ ਹੋਇਆ ਗੰਭੀਰ ਰੂਪ ਦੇ ਵਿੱਚ, ਜਿਸ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਦਾਖਲ ਕਰਵਾਇਆ ਗਿਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਐਸਆਈ ਸੰਜੀਵ ਕੁਮਾਰ ਆ, ਮੈਂ ਪੀਸੀਆਰ ਤੇ ਡਿਊਟੀ ਕਰ ਰਿਹਾ ਅਜੀਤ ਰੋਡ ਤੇ। ਰਾਤ ਨੂੰ ਤਕਰੀਬਨ ਦੋ ਕੁ ਵਜੇ ਦੀ ਗੱਲ ਹੈਗੀ, ਇੱਕ ਟਰਾਲਾ ਆਇਆ ਸੀ, ਘੋੜਾ, ਯਾਨੀ ਕਿ ਰਾਜਸਥਾਨ ਦਾ ਘੋੜਾ ਗਾ, ਉਹਦੇ 'ਚ ਡਰਾਈਵਰ ਬੈਠਾ ਸੀ। ਉਹਦੇ ਕਿਤੇ ਅੱਖ ਉੱਖ ਲੱਗੀ ਆ ਸ਼ਾਇਦ, ਤੇ ਉਹਦਾ ਕੰਟਰੋਲ ਤੋਂ ਵੀ ਬਾਹਰ ਨਹੀਂ ਸੀ, ਤੇਜ਼ ਸੀ ਥੋੜਾ ਜਿਹਾ, ਇਸ ਕਰਕੇ ਉਹ ਵੀਹਦੇ ਤੇ ਚੜ ਗਿਆ, ਯਾਨੀ ਕਿ ਨੁਕਸਾਨ ਇਹਦਾ ਹੋਇਆਗਾ ਟਰਾਲੇ ਦਾ, ਬਾਕੀ ਜਾਨੀ ਕੋਈ ਨੁਕਸਾਨ ਨਹੀਂ ਹੋਇਆ। ਉਹਦੇ ਸੱਟਾਂ ਸੁੱਟਾਂ ਕਾਫੀ ਵੱਜੀਆਂ ਤੇ ਉਹਨੂੰ ਆ- ਆ ਗਈ ਸੀ ਐਂਬੂਲੈਂਸ ਤੇ ਉਹਨੂੰ ਦਾਖਲ ਕਰਾਤਾ ਸੀ।
ਕਿਹੜੀ ਜਗ੍ਹਾ ਹੋਇਆ ਜੀ?
ਇਹ ਆਪਣੇ ਫੌਜੀ ਚੌਂਕ ਜੀ।
ਸਰ, ਇਹਨੂੰ ਮੋਬਾਈਲ ਪਿਕਟ ਨੂੰ ਵੀ ਹਿੱਟ ਕੀਤਾ ਗਿਆ ਹੈ ਜਿਸ ਤਰ੍ਹਾਂ?
ਉਹ ਬਈ ਇਹ ਤੋਂ ਕੰਟਰੋਲ ਨਹੀਂ ਹੋਇਆ, ਤੇਜ਼ ਹੋਊਗਾ ਜ਼ਿਆਦੇ, ਹੁਣ ਪਤਾ ਨਹੀਂ ਲੱਗਿਆ, ਰਾਤ ਦੀ ਜਾਂ ਤਾਂ ਨੀਂਦ ਨੂੰ ਆ ਗਈ ਹੋਊਗੀ।
ਸਰ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦਾ ਘੋੜੇ ਦਾ ਜ਼ਿਆਦਾ ਨੁਕਸਾਨ ਹੋਇਆ, ਬਾਕੀ ਇਹਦੇ ਤੇ ਫੁੱਟਪਾਥ ਤੇ ਚੜਿਆ ਗਿਆ। ਉਹਦਾ ਦੇਖੀ ਜਾ ਕੇ ਆਰਮੀ ਵਾਲੇ ਦੇਖਣਗੇ ਵਗੈਰਾ ਕਿ ਕਿੰਨਾ ਕੁ ਨੁਕਸਾਨ ਹੋਇਆ, ਬਾਕੀ ਘੋੜੇ ਦਾ ਜ਼ਿਆਦਾ ਹੋਇਆ ਜੀ, ਉਹਦੇ ਵੀ ਕਾਫੀ ਸੱਟਾਂ ਸੁੱਟਾਂ ਵੱਜੀਆਂ, ਉਹਨੂੰ ਹਸਪਤਾਲ ਲੈ ਗਏ।
ਸਰ, ਕਿੱਥੋਂ ਦਾ ਸੀ ਘੋੜਾ ਪਤਾ?
ਘੋੜਾ ਹੈਗਾ ਇਹ ਰਾਜਸਥਾਨ ਦਾ ਸੀਗਾ, ਹਨੂਮਾਨਗੜ੍ਹ ਬੰਨੀ ਦਾ ਉੱਧਰ ਦਾ।
ਕੀ ਉਹਨਾਂ ਦੇ ਪੇਰੈਂਟਸ ਵਗੈਰਾ ਮਾਲਕਾਂ ਨੂੰ?
ਹੁਣ ਸ਼ਾਇਦ ਮੇਰੇ ਖਿਆਲ ਪਤਾ ਲੱਗ ਗਿਆ ਜੀ ਸ਼ਾਇਦ, ਹੁਣ ਦੇਖੋ ਆਣਗੇ ਤਾਂ ਪਤਾ ਲੱਗੂਗਾ ਜੀ। ਅਜੇ ਤੱਕ ਫੋਨ ਫੋਨ ਤਾਂ ਚੱਕ ਨਹੀਂ ਰਹੇ ਉਹਨਾਂ ਦਾ।
ਸਰ, ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਅਸੀਂ ਦੱਸਤਾ ਸੀਗਾ, ਆਪਣੇ ਡਿਊਟੀ ਅਫਸਰ ਨੂੰ ਵੀ ਦੱਸਤਾ ਸੀਗਾ, ਬਾਕੀ ਇਹਦੇ ਨਾਲ ਕਿ ਜਿਹੜੀ ਕਾਰਵਾਈ ਬਣਦੀ ਆ ਉਹ ਹੋਊਗੀ।